ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਜੀ ਵੀ ਆਪਣੇ ਘਰੇ ਬੇਟੀ ਆਈ ਆ ਅਸੀਸ ਕੌਰ, ਤੇ ਅੱਜ ਫਾਈਨਲੀ ਅਸੀਸ ਦੀ ਪਹਿਲੀ ਵਿਜ਼ਿਟ ਆ ਆਊਟਸਾਈਡ, ਤੇ ਉਹ ਵਿਜ਼ਿਟ ਪਹਿਲੀ Gurudwara ਸਾਹਿਬ ਆ ਕੈਂਬਰਿਜ ਦੇ ਵਿੱਚ Gurudwara ਸਾਹਿਬ। ਉੱਥੇ ਚੱਲਾਂਗੇ, ਸਾਰੇ ਜਣੇ ਚੱਲਾਂਗੇ ਤੇ ਅਰਦਾਸ ਬੇਨਤੀ ਕਰਵਾਵਾਂਗੇ, ਹੁਕਮਨਾਮਾ ਸਾਹਿਬ ਸੁਣਾਂਗੇ। ਤੇ finally she is getting out today and Gurdwara Sahib ਚੱਲਦੇ ਆ, ਜੁੜੇ ਰਹੋ ਜੀ, ਧੰਨਵਾਦ। ਚਲੋ ਜੀ, ਚਲੋ ਜੀ। Waheguru. ਲਓ ਜੀ, ਅੱਜ ਮੀਂਹ ਵੀ ਪੈ ਰਿਹਾ ਹੈਗਾ। ਅਸੀਸ ਨੇ Gurudwara ਸਾਹਿਬ ਜਾਣਾਗਾ ਤੇ ਅੱਜ ਮੀਂਹ ਵੀ ਪੈ ਰਿਹਾ। ਚਲੋ ਆਜੋ, Gurudwara ਸਾਹਿਬ ਮਿਲਦੇ ਆ ਜੀ। ਚਾਬੀ ਲਿਆਵਾਂ ਮੈਂ ਕੱਢ ਕੇ। ਗਈ।
ਬਸ ਬਸ ਬਸ। ਹਾਂ, ਤੂੰ ਚੱਕ ਲੈ।
ਕੋਈ ਨਾ, ਚੱਕ ਲੈਂਦੇ, ਫਿਰ ਪਾ ਦੇ ਮਾੜਾ ਜਿਹਾ ਮੂੰਹ ਚ ਪਾ ਦੇ। ਕਵਰ ਕਰ ਦੇ। ਚਲੋ ਜੀ, ਅਸੀਸ ਕੌਰ ਆ ਗਈ। Waheguru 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 ji, Waheguru ji, Waheguru ji, Waheguru, Waheguru.
ਬਸ ਜੁੱਤੀ ਲਾ ਲਾ ਜਰਾਬ ਲਾ ਲੈ ਜਿੰਦਰ।
ਚਲੋ ਜੀ, ਲਿਫਟ ਯੂਜ਼ ਕਰ ਰਹੇ ਹਾਂ ਜੀ ਪਹਿਲੀ ਵਾਰ। ਚੜ੍ਹ ਸਕਦੇ ਵੱਧ ਤੋਂ ਵੱਧ
ਆ ਜਾ।
ਚੜ੍ਹ ਸਕਦੇ ਆਪਾਂ, ਚੜ੍ਹ ਸਕਦੇ ਆਪਾਂ। ਹਾਂਜੀ,
ਅਸੀਸ ਕੌਰ।
ਅਸੀਸ ਕੌਰ ਸੂਈ ਸੂਈ ਕਰ ਰਹੇ ਆ।
ਤਾਂ ਚੜ ਕੇ ਨੇ ਉੱਪਰ ਨੂੰ। ਬਸ ਕਰ ਦੋ, ਹੱਥ 'ਚ ਚੱਕ ਲਓ ਚਾਹੇ।
ਕੁਛ ਨਹੀਂ ਚੜਿਆ, ਮੈਂ ਰੱਖਿਆ ਸੀ ਸਾਈਡ ਤੇ ਕਰਕੇ। ਕੋਈ ਨਾ ਹੀ ਨਾ। ਵਾਹਿਗੁਰੂ ਵਾਹਿਗੁਰੂ ਜੀ। ਪਹੁੰਚ ਗਏ?
ਮੈਨੂੰ ਕੀ ਪਤਾ, ਇਹ ਤਾਂ ਇੰਝ ਲੱਗਦਾ ਜਿਵੇਂ ਬੰਦ ਜਿਹੀ ਹੋ ਗਈ ਹੁੰਦੀ।
ਨਹੀਂ, ਪਹੁੰਚ ਗਏ ਬਸ, ਮੈਨੂੰ ਲੱਗਦਾ ਪਹੁੰਚ ਗਏ, ਪਹੁੰਚ ਗਏ। ਸਲੋ ਆ ਸਰਵਿਸ।
ਮੈਨੂੰ ਤਾਂ ਇੰਝ ਲੱਗੀ ਜਾਂਦਾ ਵੀ ਇੱਥੇ ਸਟਕ ਜਿਹੀ ਹੋ ਗਈ। ਹਾਂ।
ਪਤਾ ਕਰਕੇ ਆਵਾਂ ਰੁਮਾਲਾ ਸਾਹਿਬ ਦਾ।
ਭਾਜੀ, ਆ ਲੈ ਲਓ ਜੀ, ਆ ਜਾਓ।
ਅਸੀਂ।
ਹੈਗਾ।
ਇੱਕ ਜਣੇ ਚੌਰ ਸਾਹਿਬ ਕਰ ਲਓ।
ਹਾਂਜੀ, ਮੈਂ
ਇਹ ਪਹਿਲੀ ਵਾਰੀ ਮੱਥਾ ਟਿਕਾਉਣ ਲੈ ਕੇ ਆਏ ਹਾਂ।
ਹਾਂਜੀ।
ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ।
ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਈ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰਨਾ ਹੋਇਆ ਆਵੇ ਭਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
Waheguru.
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤੀਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
Waheguru.
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚਿਣਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
Waheguru.
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
Waheguru.
ਹੇ ਦੀਨ ਦਿਆਲ ਕਰਨ ਕਾਰਨ ਭਗਤ ਵਛਲ ਕਰੁਣਾ ਨਿਧਾਨ ਅੰਤਰਯਾਮੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ, ਆਪ ਜੀ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਮਹਾਰਾਜ ਜੀ। ਸੁਖ ਦਾਤਾ ਭੈ ਭੰਜਨੋ ਤਿਸ ਆਗੇ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ ਦੇ ਮਵਕ ਅਨੁਸਾਰ। ਸਰਦਾਰ ਜਤਿੰਦਰ ਸਿੰਘ ਜੀ, ਲਵਪ੍ਰੀਤ ਕੌਰ ਜੀ ਆਪਣੀ ਬੱਚੀ ਅਸੀਸ ਕੌਰ ਹੋਠੀ ਨੂੰ ਆਪਣੇ ਸਤਿਗੁਰੂ ਜੀ ਆਪ ਜੀ ਦੇ ਗੁਰੂ ਦਰਬਾਰ ਦੇ ਵਿੱਚ ਪਹਿਲੀ ਵਾਰੀ ਦਰਸ਼ਨ ਕਰਾਉਣ ਵਾਸਤੇ ਸਤਿਗੁਰੂ ਜੀ ਲੈ ਕੇ ਆਏ ਨੇ। ਮਹਾਰਾਜ ਜੀ, ਬੱਚੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ ਜੀ, ਆਪਣੇ ਦਰੋਂ ਘਰੋਂ ਸਤਿਗੁਰੂ ਜੀ ਵਿੱਦਿਆ ਦੀ ਦਾਤ, ਲੰਬੀ ਆਯੂ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣੇ ਸਤਿਗੁਰੂ ਜੀ। ਬੱਚੀ ਅਸੀਸ ਕੌਰ ਨੂੰ ਸਤਿਗੁਰੂ ਜੀ ਪਿਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼ ਵਾਲੀ ਬਖਸ਼ਿਸ਼ ਕਰਨੀ ਸਤਿਗੁਰੂ ਜੀ। ਅਤੇ ਜਤਿੰਦਰ ਸਿੰਘ ਅਤੇ ਲਵਪ੍ਰੀਤ ਕੌਰ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ ਜੀ। ਦਰੋਂ ਘਰੋਂ ਨਾਮ ਦੀ ਦਾਤ, ਕਾਰੋਬਾਰ ਵਿੱਚ ਤਰੱਕੀ ਬਖਸ਼ਿਸ਼ ਕਰਨਾ ਸਤਿਗੁਰੂ ਜੀ, ਕਿਰਪਾ ਕਰਨੀ, ਦਇਆ ਕਰਨੀ, ਰਹਿਮਤ ਕਰਨੀ ਸਤਿਗੁਰੂ ਜੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਈ ਵਾਲੀਆਂ ਬਖਸ਼ਿਸ਼ਾਂ ਕਰਨੀਆਂ। ਇਸ ਵਕਤ ਸਮੂਹ ਪਰਿਵਾਰ ਦੀ ਹਾਜ਼ਰੀ ਦਰ ਪ੍ਰਵਾਨ ਕਰੋ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ ਮਹਾਰਾਜ ਜੀ। ਜਤਿੰਦਰ ਸਿੰਘ ਅਤੇ ਲਵਪ੍ਰੀਤ ਕੌਰ ਜੀ ਵੱਲੋਂ ਸਤਿਗੁਰੂ ਜੀ ਸੁੰਦਰ ਰੁਮਾਲੇ ਭੇਟ ਕੀਤੇ ਗਏ ਹਨ। ਮਹਾਰਾਜ ਜੀ ਕਿਰਪਾ ਕਰਨੀ, ਲੋਕ ਪਰਲੋਕ ਦੇ ਪਰਦੇ ਕੱਜਣੇ, ਇੱਜ਼ਤ ਪੱਤ ਰੱਖਣੀ ਸਤਿਗੁਰੂ ਜੀ, ਕਿਰਪਾ ਕਰਨੀ, ਦਇਆ ਕਰਨੀ, ਰਹਿਮਤ ਕਰਨੀ ਸਤਿਗੁਰੂ ਜੀ। ਇਸ ਵਕਤ ਸਮੂਹ ਪਰਿਵਾਰ ਦੀ ਹਾਜ਼ਰੀ ਦਰ ਪ੍ਰਵਾਨ ਕਰੋ। ਸੁਖ ਹੋਵੈ, ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਨਾਮ ਚੜ੍ਹਦੀ ਤੇਰੇ ਸਰਬੱਤ ਦਾ ਭਲਾ।
Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਰਾ ਤਾਂ ਹੋ ਗਿਆ, ਲੈ ਲਾਂਗੇ।
ਮੈਂ ਫਿਰ ਲੈ ਲਵਾਂ।
ਆ ਜਾਓ ਇੱਥੇ ਬਹਿ ਜਾਓ।
ਸਤਿਨਾਮ ਸ੍ਰੀ Waheguru ਸਾਹਿਬ ਜੀ। ਗੁਰੂ ਸਾਹਿਬ ਜੀ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਧਰ ਜੀਅੜੇ ਏਕ ਟੇਕ ਤੂੰ ਲਾਹਿ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। Waheguru Sahib ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਭਇਆ ਪ੍ਰਗਾਸਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪ੍ਰਵਾਸਾ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਭਇਆ ਪ੍ਰਗਾਸਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪ੍ਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਵਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਵਿਨਾਸੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। Waheguru ਜੀ।
ਸਤਿਨਾਮ Waheguru
ਹਾਂਜੀ।
ਕਿੰਨੇ ਦਿਨ?
ਇਹ 10 ਦਿਨ।
10 ਦਿਨ, ਦਸਵਾਂ ਦਿਨ।
ਦਸਾਂ ਦਾ?
ਹਾਂਜੀ ਹਾਂਜੀ।
ਹਾਂਜੀ।
ਬਾਜੀ ਮੈਂ ਲੈ ਲਊ ਬਈ।
ਚਾਹ ਰੱਖ।